ਤੇਈ ਮਾਰਚ ਸ਼ਹੀਦ ਭਗਤ ਸਿੰਘ ਹੋਰਾਂ ਦੀ ਜ਼ਿੰਦਗੀ ਦੇ ਆਖਰੀ ਦਿਨ ਤੇ ਉਹਨਾਂ ਦੀ ਫਾਂਸੀ ਵਾਲੀ ਕਾਲੀ ਰਾਤ ਨੂੰ ਇੱਕ ਬੜੀ ਕਮਾਲ ਦੀ ਤੇ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ ਵਾਪਰੀ ਸੀ। ਕੀ ਤੁਸੀਂ ਸੁਣੀ ਹੈ? ਜੇ ਨਹੀਂ ਤਾਂ ਗੌਰ ਨਾਲ ਸੁਣਿਓ। ਸਾਗਰ ਦੀ ਵਹੁਟੀ ਦੀਆਂ ਰੀਲਾਂ ਨਾਲ ਪੂਰੀ ਫੇਸਬੁੱਕ ਭਰ ਦੇਣ ਵਾਲੇ ਅੱਜ ਇਹ ਵੀਡੀਓ ਪੂਰੀ ਦੇਖਣਗੇ ਵੀ ਨਹੀਂ ਤੇ ਸ਼ੇਅਰ ਵੀ ਨਹੀਂ ਕਰਨਗੇ, ਪਰ ਸ਼ਹੀਦਾਂ ਦੇ ਕਦਰਦਾਨ ਦੇਖਣਗੇ ਵੀ ਤੇ ਸ਼ੇਅਰ ਵੀ ਕਰਨਗੇ। ਕੀ ਤੁਹਾਨੂੰ ਪਤਾ ਹੈ, ਕੱਲ ਤੇਈ ਮਾਰਚ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦਾ ਸ਼ਹੀਦੀ ਦਿਹਾੜਾ ਹੈ, ਔਰ ਜਿਸ ਦਿਨ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦੀ ਫਾਂਸੀ ਦੀ ਆਖਰੀ ਰਾਤ ਸੀ, ਉਸ ਦਿਨ ਕੀ ਹੋਇਆ ਸੀ? ਗੌਰ ਨਾਲ ਸੁਣੋ। ਰਾਤ ਦੇ ਟਾਈਮ ਜੇਲ੍ਹ ਦਾ ਜੇਲਰ ਸ਼ਹੀਦ ਭਗਤ ਸਿੰਘ ਹੋਰਾਂ ਨੂੰ ਫਾਂਸੀ ਦੇਣ ਦੀ ਇਤਲਾਹ ਦੇਣ ਜਾਂਦਾ ਹੈ, ਤਾਂ ਅੱਗੇ ਕੀ ਵਾਪਰਦਾ ਹੈ? ਕਿਉਂਕਿ ਪਹਿਲਾਂ ਅੰਗਰੇਜ਼ ਅਦਾਲਤ ਨੇ ਸ਼ਹੀਦ ਆਜਮ ਭਗਤ ਸਿੰਘ ਹੋਰਾਂ ਨੂੰ ਫਾਂਸੀ ਦੇਣ ਦੀ ਤਰੀਕ ਚੌਵੀ ਮਾਰਚ ਮਿੱਥੀ ਸੀ, ਪਰ ਕੁਝ ਗਦਾਰਾਂ ਨੇ ਅੰਗਰੇਜ਼ ਸਰਕਾਰ ਨੂੰ ਇਹ ਸਲਾਹ ਦਿੱਤੀ, ਉਹ ਗਦਾਰ ਜਿਹੜੇ ਸਾਡੇ ਆਪਣੇ ਹੀ ਸੀ, ਉਹਨਾਂ ਨੇ ਕਿਹਾ ਕਿ ਲੋਕ ਪਿੰਡਾਂ ਦੇ ਵਿੱਚੋਂ ਜਥੇ ਬਣਾ ਕੇ ਸੈਂਟਰਲ ਜੇਲ੍ਹ ਲਾਹੌਰ ਵੱਲ ਆ ਰਹੇ ਨੇ, ਇਕੱਠੇ ਹੋ ਰਹੇ ਨੇ ਤੇ ਉਹ ਭਗਤ ਸਿੰਘ ਦੀ ਫਾਂਸੀ ਰੋਕਣਾ ਚਾਹੁੰਦੇ ਨੇ, ਇਸ ਕਰਕੇ ਤੁਸੀਂ ਇੱਕ ਦਿਨ ਪਹਿਲਾਂ ਹੀ ਫਾਂਸੀ ਦੇ ਦਿਓ। ਤਾਂ ਅੰਗਰੇਜ਼ ਸਰਕਾਰ ਨੇ ਅਦਾਲਤ ਦੀ ਤੈਅ ਕੀਤੀ ਤਰੀਕ ਤੋਂ ਇੱਕ ਦਿਨ ਪਹਿਲਾਂ ਤੇਈ ਮਾਰਚ ਨੂੰ ਹੀ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਲਾਉਣ ਦੀ ਸਕੀਮ ਬਣਾਈ। ਤੇ ਜੇਲ੍ਹ ਦਾ ਜੇਲਰ ਦੱਸਦਾ ਹੈ, ਹੋਰ ਚਸ਼ਮਦੀਦ ਦੱਸਦੇ ਨੇ ਕਿ ਜਦੋਂ ਰਾਤ ਦੇ ਟਾਈਮ ਫਾਂਸੀ ਤੋਂ ਇੱਕ ਦਿਨ ਪਹਿਲਾਂ ਭਗਤ ਸਿੰਘ ਹੋਰਾਂ ਨੂੰ ਜੇਲ੍ਹ ਦਾ ਜੇਲਰ ਫਾਂਸੀ ਲਈ ਤਿਆਰ ਹੋਣ ਬਾਰੇ ਕਹਿਣ ਜਾਂਦਾ ਹੈ, ਤਾਂ ਅੱਗੇ ਜਾ ਕੇ ਕੀ ਦੇਖਦਾ ਹੈ? ਸ਼ਹੀਦ ਭਗਤ ਸਿੰਘ ਆਪਣੀ ਕਾਲ ਕੋਠੜੀ ਦੇ ਵਿੱਚ ਬੈਠਾ ਇੱਕ ਰੂਸ ਦੇ ਇਨਕਲਾਬੀ ਦੀ ਕਿਤਾਬ ਪੜ੍ਹ ਰਿਹਾ ਸੀ। ਜਦੋਂ ਜੇਲ੍ਹ ਦੇ ਜੇਲਰ ਨੇ ਕਾਲ ਕੋਠੜੀ ਦੇ ਦਰਵਾਜ਼ੇ ਤੇ ਖੜ ਕੇ ਆਵਾਜ਼ ਮਾਰੀ, ਸਰਦਾਰ ਭਗਤ ਸਿੰਘ, ਤਾਂ ਭਗਤ ਸਿੰਘ ਜਿਹੜਾ ਕਿ ਦੀਵਾ ਬਾਲ ਕੇ ਰਾਤ ਦੇ ਟਾਈਮ ਕਿਤਾਬ ਪੜ੍ਹ ਰਿਹਾ ਸੀ, ਉਸਨੇ ਹੱਥ ਕਰਕੇ ਕਿਹਾ, ਠਹਿਰੋ, ਰੁਕੋ, ਇੱਕ ਇਨਕਲਾਬੀ ਦੂਜੇ ਇਨਕਲਾਬੀ ਦੇ ਨਾਲ ਮੁਲਾਕਾਤ ਕਰ ਰਿਹਾ ਹੈ। ਤਾਂ ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਕੁਝ ਮਿੰਟ ਹੋਰ ਕਿਤਾਬ ਪੜ੍ਹਦਾ ਰਿਹਾ ਤੇ ਫਿਰ ਉਸਨੇ ਰੂਸ ਦੇ ਇਨਕਲਾਬੀ ਦੀ ਉਹ ਕਿਤਾਬ ਬੰਦ ਕੀਤੀ ਤੇ ਬੰਦ ਕਰਨ ਤੋਂ ਪਹਿਲਾਂ ਉਸ ਕਿਤਾਬ ਦਾ ਪੰਨਾ ਮੋੜ ਦਿੱਤਾ।
ਪੰਨਾ ਮੋੜਿਆ ਕਿਉਂ ਜਾਂਦਾ ਹੈ? ਜਦੋਂ ਸਾਨੂੰ ਇੰਜ ਹੁੰਦਾ ਕਿ ਹੁਣ ਮੈਂ ਇਸ ਕਿਤਾਬ ਨੂੰ ਫਿਰ ਅੱਗੇ ਪੜ੍ਹਾਂਗਾ ਤੇ ਉਦੋਂ ਮੈਂ ਇਸ ਪੰਨੇ ਨੂੰ ਸਿੱਧਾ ਕਰਾਂਗਾ ਤੇ ਇਸ ਪੰਨੇ ਤੋਂ ਅੱਗੇ ਫਿਰ ਮੈਂ ਹੋਰ ਪੜ੍ਹਾਂਗਾ, ਸਿੱਖਾਂਗਾ ਤੇ ਵਧਾਂਗਾ, ਉਦੋਂ ਅਸੀਂ ਕਿਤਾਬ ਦਾ ਪੰਨਾ ਮੋੜਦੇ ਹਾਂ। ਤਾਂ ਸ਼ਹੀਦ ਭਗਤ ਸਿੰਘ ਨੇ ਕਿਤਾਬ ਦਾ ਪੰਨਾ ਮੋੜਿਆ। ਕਹਿੰਦਾ, ਹਾਂਜੀ ਜੇਲਰ ਸਾਹਿਬ। ਜੇਲ੍ਹ ਦੇ ਜੇਲਰ ਨੇ ਕਿਹਾ, ਭਗਤ ਸਿੰਘ ਤਿਆਰ ਹੋ ਜਾਓ, ਤੁਹਾਡੀ ਫਾਂਸੀ ਦਾ ਟਾਈਮ ਹੋ ਰਿਹਾ। ਤਾਂ ਸ਼ਹੀਦ ਭਗਤ ਸਿੰਘ ਨੇ ਕਿਹਾ ਕਿ ਸਾਡੀ ਫਾਂਸੀ ਦਾ ਟਾਈਮ ਤਾਂ ਕੱਲ੍ਹ ਦੀ ਤਰੀਕ ਹੈ ਚੌਵੀ ਮਾਰਚ। ਤਾਂ ਜੇਲਰ ਨੇ ਕਿਹਾ, ਨਹੀਂ, ਅੰਗਰੇਜ਼ ਸਰਕਾਰ ਦੇ ਹੁਕਮ ਆਏ ਨੇ ਕਿ ਤੁਹਾਨੂੰ ਅੱਜ ਹੀ ਰਾਤ ਦੇ ਹਨੇਰੇ ਦੇ ਵਿੱਚ ਫਾਂਸੀ ਲਾ ਦਿੱਤਾ ਜਾਏਗਾ। ਭਗਤ ਸਿੰਘ ਕਹਿੰਦਾ, ਠੀਕ ਹੈ ਜੀ। ਤਾਂ ਫਿਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਆਪੋ ਆਪਣੀਆਂ ਕਾਲ ਕੋਠੜੀਆਂ ਦੇ ਵਿੱਚ ਉਹਨਾਂ ਨੇ ਇਸ਼ਨਾਨ ਕੀਤਾ। ਉਹਨਾਂ ਨੂੰ ਫਾਂਸੀ ਦੇ ਲਈ ਲਿਜਾਇਆ ਗਿਆ ਔਰ ਫਾਂਸੀ ਦੇ ਤਖਤੇ ਵੱਲ ਲਿਜਾਂਦੇ ਸਮੇਂ ਉਹਨਾਂ ਤਿੰਨਾਂ ਨੇ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਦੇ ਨਾਲ ਪੂਰੀ ਜੇਲ੍ਹ ਤੇ ਨੇੜੇ ਤੇੜੇ ਦਾ ਲਾਹੌਰ ਗੁੰਜਾ ਕੇ ਰੱਖ ਦਿੱਤਾ। ਫਾਂਸੀ ਦੇ ਟਾਈਮ ਉਹਨਾਂ ਦੀ ਆਖਰੀ ਇੱਛਾ ਸੀ ਕਿ ਸਾਨੂੰ ਹੱਥ ਖੋਲ੍ਹ ਦਿਓ, ਅਸੀਂ ਗਲੇ ਮਿਲਣਾ। ਔਰ ਇੱਥੇ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੂੰਗਾ, ਜਦੋਂ ਕੱਲ੍ਹ ਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ ਹੈ, ਤਾਂ ਸ਼ਹੀਦ ਭਗਤ ਸਿੰਘ ਜਿਹੜੀ ਕਿਤਾਬ ਦਾ ਪੰਨਾ ਮੋੜ ਕੇ ਗਏ ਸੀ, ਉਹ ਪੰਨਾ ਅਸੀਂ ਕਦੋਂ ਸਿੱਧਾ ਕਰਕੇ ਅੱਗੇ ਪੜ੍ਹਾਂਗੇ? ਉਹ ਪੰਨਾ ਆਪਣੇ ਲਈ ਨਹੀਂ ਮੋੜ ਕੇ ਗਏ ਸੀ। ਜਦੋਂ ਉਹਨਾਂ ਨੂੰ ਇਹ ਪਤਾ ਸੀ ਕਿ ਸਾਡੀ ਤਾਂ ਜ਼ਿੰਦਗੀ ਦਾ ਅੱਜ ਆਖਰੀ ਦਿਨ ਹੈ, ਸਾਨੂੰ ਤਾਂ ਹੁਣੇ ਸਾਡੇ ਗਲਾਂ 'ਚ ਮਜ਼ਬੂਤ ਰੱਸੇ ਪਾ ਕੇ ਸਾਡੇ ਪੈਰਾਂ ਦੇ ਥੱਲਿਓਂ ਫੱਟੇ ਖਿੱਚ ਦਿੱਤੇ ਜਾਣਗੇ, ਸਾਡੀ ਸਾਹ ਰਗ ਰੁਕ ਜਾਏਗੀ, ਅੱਖਾਂ ਬਾਹਰ ਆ ਜਾਣਗੀਆਂ ਤੇ ਅਸੀਂ ਖਤਮ ਹੋ ਜਾਵਾਂਗੇ। ਫਿਰ ਉਹ ਪੰਨਾ ਕਿਹਦੇ ਲਈ ਮੋੜ ਕੇ ਗਏ ਸੀ? ਉਹ ਪੰਨਾ ਮੋੜ ਕੇ ਗਏ ਸੀ ਆਉਣ ਵਾਲੀ ਜਵਾਨੀ ਦੇ ਲਈ, ਤਾਂ ਕਿ ਆਉਣ ਵਾਲੀ ਜਵਾਨੀ ਉਸ ਇਨਕਲਾਬੀ ਕਿਤਾਬ ਵਾਲੀ ਸੋਚ ਦਾ ਪੰਨਾ ਫੇਰ ਸਿੱਧਾ ਕਰੇ, ਉਹਨੂੰ ਪੜ੍ਹੇ ਤੇ ਉਹ ਆਜ਼ਾਦੀ ਲੈ ਕੇ ਆਵੇ ਜਿਹੜੀ ਆਜ਼ਾਦੀ ਲਈ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਗਦਰੀ ਬਾਬੇ ਉਹ ਸ਼ਹੀਦ ਹੋਏ। ਪਰ ਅਫਸੋਸ ਦਰ ਅਫਸੋਸ ਕਿ ਉਸ ਤੋਂ ਬਾਅਦ ਬੜੀਆਂ ਰਾਜਨੀਤਿਕ ਪਾਰਟੀਆਂ ਤੇ ਬੜੇ ਵੋਟਾਂ ਵਾਲੇ ਲੀਡਰਾਂ ਨੇ ਸ਼ਹੀਦਾਂ ਵਾਲੇ ਰੰਗ ਦੀਆਂ ਪੱਗਾਂ ਬੰਨ੍ਹੀਆਂ, ਇਨਕਲਾਬ ਦੇ ਨਾਅਰੇ ਲਾ ਕੇ ਵੀ ਵੋਟਾਂ ਬਟੋਰੀਆਂ। ਪਰ ਇਨਕਲਾਬ ਹੁੰਦਾ ਕੀ ਹੈ ਤੇ ਸ਼ਹੀਦ ਭਗਤ ਸਿੰਘ ਹੋਰਾਂ ਦੀ ਸੋਚ ਕੀ ਸੀ, ਇਹਨੂੰ ਨਾ ਕਿਸੇ ਨੇ ਸਮਝਿਆ, ਨਾ ਪੜ੍ਹਿਆ ਤੇ ਨਾ ਹੀ ਸਿਸਟਮ ਨੇ ਇਹ ਜਾਣਨ ਦਿੱਤਾ। ਇਸੇ ਲਈ ਮੈਂ ਕਹਿਣਾ ਕਿ ਪੂਰੇ ਦਾ ਪੂਰਾ ਭਗਤ ਸਿੰਘ ਲੁਕੋ ਲਿਆ ਗਿਆ, ਭਗਤ ਸਿੰਘ ਦੀ ਸੋਚ ਲੁਕੋ ਲਈ ਗਈ ਤੇ ਸਿਰਫ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਲੋਕਾਂ ਸਾਹਮਣੇ ਪੇਸ਼ ਹੋਣ ਦਿੱਤਾ ਗਿਆ ਜਿੰਨਾ ਕੁ ਇਹਨਾਂ ਨੂੰ ਫਿੱਟ ਬੈਠਦਾ ਸੀ। ਕੀ ਸੀ ਭਗਤ ਸਿੰਘ ਹੋਰਾਂ ਦੀ ਅਸਲੀ ਸੋਚ? ਜਿਹਨੇ ਇਹ ਜਾਣਨੀ ਹੈ ਮਿੱਤਰੋ, ਉਹ ਭਗਤ ਸਿੰਘ ਹੋਰਾਂ ਦੇ ਹੱਥਾਂ ਨਾਲ ਲਿਖੀਆਂ ਹੋਈਆਂ ਲਿਖਤਾਂ ਮੌਜੂਦ ਨੇ। ਸ਼ਹੀਦ ਆਜਮ ਦੀ ਜੇਲ੍ਹ ਡਾਇਰੀ ਜਿਹੜੀ ਜੇਲ੍ਹ ਦੇ ਵਿੱਚ ਲਿਖੀ ਗਈ, ਉਹ ਮੌਜੂਦ ਹੈ। ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੀਆਂ ਲਿਖਤਾਂ ਇਸ ਨਾਂ ਦੀ ਇੱਕ ਕਿਤਾਬ ਹੈ, ਜਿਹੜੀ ਸ਼ਹੀਦ ਭਗਤ ਸਿੰਘ ਦੇ ਸਕੇ ਭਾਂਜੇ ਪ੍ਰੋਫੈਸਰ ਜਗਮੋਹਨ ਸਿੰਘ ਨੇ ਸਾਰੀਆਂ ਲਿਖਤਾਂ ਇਕੱਠੀਆਂ ਕਰਕੇ ਉਹ ਕਿਤਾਬ ਛਪਾਈ ਹੋਈ ਹੈ। ਤੇ ਉਹ ਕਿਤਾਬ ਪੜ੍ਹ ਕੇ ਪਤਾ ਲੱਗਦਾ ਕਿ ਉਹਨਾਂ ਦੀ ਸੋਚ ਕੀ ਸੀ, ਉਹ ਕਿਹੜੀ ਆਜ਼ਾਦੀ ਚਾਹੁੰਦੇ ਸੀ ਤੇ ਉਹ ਆਜ਼ਾਦੀ ਗਈ ਕਿੱਧਰ। ਉਹ ਆਜ਼ਾਦੀ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਹੈਗੀ। ਭਗਤ ਸਿੰਘ ਹੋਰੀ ਕਿਹੋ ਜਿਹੀ ਆਜ਼ਾਦੀ ਚਾਹੁੰਦੇ ਸੀ? ਸਭ ਤੋਂ ਪਹਿਲਾਂ ਜਦੋਂ ਦੇਸ਼ ਅੰਗਰੇਜ਼ਾਂ ਦਾ ਗੁਲਾਮ ਸੀ ਨਾ, ਉਦੋਂ ਕੋਈ ਅੰਗਰੇਜ਼ਾਂ ਨੇ ਸਾਡੇ ਦਾਦਿਆਂ ਪੜਦਾਦਿਆਂ ਨੂੰ ਰੱਸਿਆਂ ਨਾਲ ਜਾਂ ਸੰਗਲਾਂ ਨਾਲ ਨਹੀਂ ਸੀ ਬੰਨਿਆ ਹੋਇਆ, ਐਂ ਹੀ ਤੁਰੇ ਫਿਰਦੇ ਸੀ ਸਾਰੇ। ਫਿਰ ਗੁਲਾਮੀ ਕਿਸ ਚੀਜ਼ ਦੀ ਸੀ? ਗੁਲਾਮੀ ਸੀ ਆਰਥਿਕ ਗੁਲਾਮੀ, ਰਾਜਨੀਤਿਕ ਗੁਲਾਮੀ, ਧਾਰਮਿਕ ਗੁਲਾਮੀ, ਸਮਾਜਿਕ ਗੁਲਾਮੀ ਤੇ ਸੱਭਿਆਚਾਰਕ ਗੁਲਾਮੀ। ਮਤਲਬ ਕਿ ਵੱਡੀਆਂ ਵੱਡੀਆਂ ਈਸਟ ਇੰਡੀਆ ਵਰਗੀਆਂ ਕੰਪਨੀਆਂ ਦੇ ਰਾਹੀਂ ਅੰਗਰੇਜ਼ ਇੱਥੇ ਮਾਲ ਤਿਆਰ ਕਰਦੇ ਤੇ ਇੱਕ ਰੁਪਏ 'ਚ ਤਿਆਰ ਹੋਇਆ ਮਾਲ ਫਿਰ ਕਈ ਗੁਣਾ ਵੱਧ ਰੇਟ ਦੇ ਉੱਪਰ ਵੇਚ ਕੇ ਤੇ ਲੋਕਾਂ ਤੋਂ ਪੈਸੇ ਦੀ ਲੁੱਟ ਕਰਦੇ। ਇਹ ਸੀ ਆਰਥਿਕ ਗੁਲਾਮੀ। ਰਾਜਨੀਤਿਕ ਗੁਲਾਮੀ ਦਾ ਮਤਲਬ ਕਿ ਕੁਝ ਹੀ ਲੋਕ, ਉੱਚੇ ਲੋਕ ਰਾਜ ਕਰ ਰਹੇ ਸੀ, ਇਹ ਸੀ ਰਾਜਨੀਤਿਕ ਗੁਲਾਮੀ। ਸੱਭਿਆਚਾਰਕ ਗੁਲਾਮੀ ਦਾ ਮਤਲਬ ਸੀ ਅੰਗਰੇਜ਼ ਆਪਣਾ ਸੱਭਿਆਚਾਰ ਜਿਹੜਾ ਉਹਨਾਂ ਦਾ ਸੀ ਉਹ ਸਾਡੇ ਉੱਪਰ ਥੋਪਣਾ ਚਾਹੁੰਦੇ ਸੀ। ਧਾਰਮਿਕ ਗੁਲਾਮੀ ਦਾ ਮਤਲਬ ਸੀ ਅੰਗਰੇਜ਼ ਬਾਕੀ ਸਾਰੇ ਧਾਰਮਿਕ ਭਾਈਚਾਰਿਆਂ ਨੂੰ ਥੱਲੇ ਰੱਖ ਕੇ ਆਪਣੇ ਧਰਮ ਨੂੰ ਉਹਨਾਂ ਦੇ ਉੱਪਰ ਲੱਦਣਾ ਚਾਹੁੰਦੇ ਸੀ। ਇਹ ਸਾਰੀਆਂ ਗੁਲਾਮੀਆਂ ਸੀ। ਹੁਣ ਉੱਨੀ ਸੌ ਸੰਤਾਲੀ ਵੇਲੇ ਜਿਹੜੀ ਆਜ਼ਾਦੀ ਆਈ, ਉਹਦੇ 'ਚ ਕਿਹੜੀ ਆਜ਼ਾਦੀ ਆਈ? ਸ਼ਹੀਦ ਭਗਤ ਸਿੰਘ ਹੋਰਾਂ ਦੀਆਂ ਲਿਖਤਾਂ ਪੜ੍ਹੋ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜੀ ਆਜ਼ਾਦੀ ਅਸੀਂ ਚਾਹੁੰਦੇ ਹਾਂ ਉਸ ਤੋਂ ਬਿਨਾਂ ਜੇ ਕੋਈ ਆਜ਼ਾਦੀ ਆਉਂਦੀ ਹੈ, ਉਸ ਟਾਈਮ ਕਾਂਗਰਸ ਪਾਰਟੀ ਤੇ ਉਹਦੇ ਆਗੂ ਵੀ ਆਜ਼ਾਦੀ ਦੀ ਗੱਲ ਕਰ ਰਹੇ ਸੀ, ਪਰ ਭਗਤ ਸਿੰਘ ਹੋਰੀ ਕਹਿੰਦੇ ਸੀ ਇਹਨਾਂ ਦਾ ਸੰਘਰਸ਼ ਇੱਕ ਦਿਨ ਇੱਕ ਸਮਝੌਤੇ 'ਚ ਜਾ ਕੇ ਮੁੱਕ ਜਾਏਗਾ, ਤੇ ਸ਼ਾਇਦ ਉੱਨੀ ਸੌ ਸੰਤਾਲੀ 'ਚ ਇਹੀਓ ਕੁਝ ਹੋਇਆ। ਇੱਕ ਈਸਟ ਇੰਡੀਆ ਕੰਪਨੀ ਉਦੋਂ ਲੁੱਟਦੀ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਈਸਟ ਇੰਡੀਆ ਕੰਪਨੀ ਨਾਲੋਂ ਵੱਡੀਆਂ ਹਜ਼ਾਰਾਂ ਕੰਪਨੀਆਂ ਸਾਡੇ ਦੇਸ਼ 'ਚ ਆ ਕੇ ਅੰਨੀ ਲੁੱਟ ਮਚਾਉਣ ਲੱਗੀਆਂ। ਰਾਜਨੀਤਿਕ ਆਜ਼ਾਦੀ ਆਈ, ਰਾਜਨੀਤੀ ਵੀ ਕੁਝ ਘਰਾਣਿਆਂ ਦੀ ਗੁਲਾਮ ਬਣੀ ਹੋਈ ਹੈ, ਰਾਜਨੀਤਿਕ ਆਜ਼ਾਦੀ ਕਿਤੇ ਨਹੀਂ ਦਿਖੀ। ਕੀ ਧਾਰਮਿਕ ਆਜ਼ਾਦੀ ਆਈ?
ਅੱਜ ਵੀ ਕੁਝ ਸਿਆਸਤਾਂ ਇੱਕ ਵਿਸ਼ੇਸ਼ ਧਰਮ ਨੂੰ ਅੱਗੇ ਰੱਖ ਕੇ ਉਹਦੇ ਤੇ ਸਿਆਸਤ ਕਰਦੀਆਂ ਨੇ ਤੇ ਬਾਕੀਆਂ ਨੂੰ ਪਿੱਛੇ ਸੁੱਟਿਆ ਜਾ ਰਿਹਾ ਹੈ। ਕੀ ਸਮਾਜਿਕ ਆਜ਼ਾਦੀ ਆਈ? ਕੀ ਸੱਭਿਆਚਾਰਕ ਆਜ਼ਾਦੀ ਆਈ? ਕਿਹੜੀ ਆਜ਼ਾਦੀ ਆਈ ਤੇ ਕਿਸ ਤੋਂ ਆਜ਼ਾਦੀ ਆਈ? ਇਹਦੇ ਬਾਰੇ ਜਰਾ ਗੌਰ ਨਾਲ ਸੋਚਿਓ। ਅੱਜ ਕੁਝ ਲੋਕ ਜਿਨ੍ਹਾਂ ਦੀ ਆਪ ਦੀ ਕੋਈ ਬੁੱਕਤ ਨਹੀਂ, ਵੋਟ ਸਿਆਸਤ ਤੋਂ ਬਿਨਾਂ ਉਹਨਾਂ ਨੇ ਪੰਜਾਬ ਦਾ ਤੇ ਲੋਕਾਂ ਦਾ ਕੱਖ ਕੀਤਾ ਹੀ ਨਹੀਂ, ਉਹ ਭਗਤ ਸਿੰਘ ਹੋਰਾਂ ਦੀ ਸ਼ਹੀਦੀ ਤੇ ਸਵਾਲ ਚੁੱਕਣ ਲੱਗਦੇ ਨੇ। ਤੇ ਮੈਨੂੰ ਬਹੁਤ ਅਫਸੋਸ ਤੇ ਸ਼ਰਮ ਆਉਂਦਾ ਹੁੰਦਾ ਕਿ ਇਸ ਬੰਦਿਆਂ ਨੂੰ ਪੁੱਛਿਆ ਜਾਵੇ ਤੁਸੀਂ ਕੀਤਾ ਕੀ ਹੈ? ਜਿਹੜੇ ਬੰਦਿਆਂ ਨੇ ਭਰ ਜਵਾਨ ਉਮਰ ਦੇ ਵਿੱਚ ਆਪਣੀਆਂ ਜਾਨਾਂ ਲੋਕਾਂ ਲਈ ਲੇਖੇ ਲਾਤੀਆਂ, ਉਹਨਾਂ ਤੇ ਸਵਾਲ ਚੁੱਕਣ ਵਾਲਿਓ, ਸੂਰਜ ਤੇ ਥੁੱਕਣ ਨਾਲ ਆਪਣੇ ਮੂੰਹ ਤੇ ਡਿੱਗਦਾ ਹੁੰਦਾ, ਸੂਰਜ ਤੇ ਨਹੀਂ ਪੈਂਦਾ। ਤੇ ਉਹ ਸੂਰਜ ਸਨ। ਇੱਕ ਨਾਟਕ ਹੈ ਛਿਪਣ ਤੋਂ ਪਹਿਲਾਂ, ਸ਼ਹੀਦ ਭਗਤ ਸਿੰਘ ਹੋਰਾਂ ਦੀ ਜ਼ਿੰਦਗੀ ਤੇ ਕਮਾਲ ਦਾ, ਕਦੇ ਉਹ ਜ਼ਰੂਰ ਦੇਖਿਓ। ਸੱਚਮੁੱਚ ਅਸੀਂ ਬਹੁਤ ਬੇਕਦਰੇ ਲੋਕ ਹਾਂ। ਅਸੀਂ ਸ਼ਹੀਦਾਂ ਦੀ ਤੇ ਸਾਡੇ ਲਈ ਕੁਰਬਾਨੀਆਂ ਦੇਣ ਵਾਲਿਆਂ ਦੀ ਕੋਈ ਕਦਰ ਨਹੀਂ ਕੀਤੀ। ਅਸੀਂ ਤਾਂ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਵਰਗਿਆਂ ਦੀ ਵੀ ਉਹ ਸਤਿਕਾਰ, ਇੱਜ਼ਤ ਤੇ ਕਦਰ ਨਹੀਂ ਕੀਤੀ ਜਿਹੜੀ ਬਣਦੀ ਸੀ। ਕਦਰ ਸਿਰਫ ਇਕੱਲੇ ਮੱਥੇ ਟੇਕ ਕੇ ਤੇ ਹਾਰ ਪਾ ਕੇ ਨਹੀਂ, ਇਹ ਉਹਨਾਂ ਦੇ ਰਾਹ ਤੇ ਚੱਲ ਕੇ, ਉਹਨਾਂ ਦੀ ਸੋਚ ਨੂੰ ਅਪਣਾ ਕੇ, ਉਹਨਾਂ ਦੇ ਵਿਚਾਰਾਂ ਅਨੁਸਾਰ ਅੱਗੇ ਤੁਰ ਕੇ ਹੁੰਦੀ ਹੈ। ਤੇ ਜਰਾ ਸੋਚਿਓ ਕਿ ਅਸੀਂ ਕਦਰ ਕੀਤੀ? ਨਾ ਅਸੀਂ ਉਹਨਾਂ ਦੀ ਕਦਰ ਕੀਤੀ, ਨਾ ਅਸੀਂ ਸ਼ਹੀਦਾਂ ਦੀ ਕਦਰ ਕੀਤੀ। ਇਹੀ ਕਾਰਨ ਹੈ ਕਿ ਅੱਜ ਕੋਈ ਵੀ ਉਹਨਾਂ ਵਾਂਗ ਕੁਰਬਾਨੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਅਸੀਂ ਬੇਕਦਰੇ ਹਾਂ। ਪਰ ਸਾਰੇ ਨਹੀਂ ਆ, ਕੁਝ ਲੋਕ ਕਦਰਦਾਨ ਵੀ ਹੈਗੇ ਨੇ ਜਿਹੜੇ ਗੁਰੂ ਸਾਹਿਬਾਨਾਂ ਦੇ ਉੱਚੇ ਸੁੱਚੇ ਰਾਹ ਤੇ ਵੀ ਚੱਲਣ ਦਾ ਯਤਨ ਕਰਦੇ ਨੇ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦੇ ਵੀ। ਹੁਣ ਕਿਹੜੀ ਆਜ਼ਾਦੀ ਚਾਹੁੰਦੇ ਸੀ ਭਗਤ ਸਿੰਘ ਹੋਰੀ? ਭਾਈ ਉਹ ਆਜ਼ਾਦੀ ਚਾਹੁੰਦੇ ਸੀ ਹਰ ਤਰ੍ਹਾਂ ਦੀ ਬਰਾਬਰੀ, ਜਿਹਨੂੰ ਕਹਿੰਦੇ ਆ ਸਮਾਜਵਾਦ। ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ 'ਚ ਸਮਾਜਵਾਦ ਸ਼ਬਦ ਤਾਂ ਪਾ ਦਿੱਤਾ, ਪਰ ਹੈ ਕਿੱਥੇ ਹੈ? ਕਿਤੇ ਵੀ ਨਹੀਂ। ਉੱਨੀ ਸੌ ਸਤਾਰਾਂ ਦੇ ਵਿੱਚ ਜਦੋਂ ਭਗਤ ਸਿੰਘ ਅਜੇ ਦਸ ਸਾਲ ਦਾ ਸੀ ਨਾ, ਤੇ ਰੂਸ ਦੇ ਵਿੱਚ ਇੱਕ ਬਹੁਤ ਵੱਡਾ ਇਨਕਲਾਬ ਆਇਆ, ਕ੍ਰਾਂਤੀ ਆਈ, ਜਿਹਦੇ ਤੋਂ ਭਗਤ ਸਿੰਘ ਤੇ ਉਹਨਾਂ ਦੇ ਸਾਰੇ ਸਾਥੀ ਪ੍ਰਭਾਵਿਤ ਸੀ ਤੇ ਉਹ ਉਹੀ ਆਜ਼ਾਦੀ ਭਾਰਤ 'ਚ ਚਾਹੁੰਦੇ ਸੀ। ਉਹ ਕਿਹੜੀ ਇਨਕਲਾਬ, ਕਿਹੜੀ ਕ੍ਰਾਂਤੀ ਰੂਸ 'ਚ ਆਈ ਸੀ ਉੱਨੀ ਸੌ ਸਤਾਰਾਂ ਦੇ ਅਕਤੂਬਰ ਦੇ ਵਿੱਚ? ਉਹਨੂੰ ਤਾਂ ਸਮਾਜਵਾਦ ਕਹਿੰਦੇ ਨੇ। ਦੇਖੋ ਜੀ, ਦੁਨੀਆ ਦੇ ਉੱਪਰ ਦੋ ਤਰ੍ਹਾਂ ਦੀਆਂ ਵਿਚਾਰਧਾਰਾ ਮੁੱਖ ਰੂਪ 'ਚ ਰਾਜ ਕਰ ਰਹੀਆਂ ਨੇ। ਇੱਕ ਹੈ ਪੂੰਜੀਵਾਦੀ, ਯਾਨੀ ਧਨ ਪੈਸੇ ਪੂੰਜੀ ਵਾਲਿਆਂ ਦੇ ਬੋਲਬਾਲੇ ਦੀ ਵਿਚਾਰਧਾਰਾ, ਤੇ ਇੱਕ ਹੈ ਸਮਾਜਵਾਦੀ ਵਿਚਾਰਧਾਰਾ। ਸਮਾਜਵਾਦੀ ਵਿਚਾਰਧਾਰਾ ਕਹਿੰਦੀ ਹੈ ਕਿ ਅਮੀਰ ਤੇ ਗਰੀਬ ਦਾ ਪਾੜਾ ਨਹੀਂ ਹੋਣਾ ਚਾਹੀਦਾ, ਸਾਰੇ ਬਰਾਬਰ ਹੋਣੇ ਚਾਹੀਦੇ ਨੇ।
ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਕਿਸੇ ਤਰ੍ਹਾਂ ਦਾ ਕੋਈ ਪਾੜਾ ਨਹੀਂ ਹੋਣਾ ਚਾਹੀਦਾ, ਸਾਰੇ ਬਰਾਬਰ ਹੋਣੇ ਚਾਹੀਦੇ ਨੇ। ਜ਼ਮੀਨਾਂ, ਜਾਇਦਾਦਾਂ, ਧਨ ਦੌਲਤ, ਹਰ ਪੈਦਾ ਹੋਏ ਬੱਚੇ ਨੂੰ ਅੱਗੇ ਵਧਣ ਦੇ ਇੱਕੋ ਜਿਹੇ ਮੌਕੇ ਮਿਲਣੇ ਚਾਹੀਦੇ ਨੇ। ਇਹ ਹੈ ਸਮਾਜਵਾਦੀ ਵਿਚਾਰਧਾਰਾ। ਤੇ ਪੂੰਜੀਵਾਦੀ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਅਮੀਰ ਤੇ ਗਰੀਬ ਦਾ ਪਾੜਾ ਹੋ ਸਕਦਾ ਹੈ, ਇੱਕ ਪਾਸੇ ਬਹੁਤ ਕਰੋੜਪਤੀ ਤੇ ਦੂਜੇ ਪਾਸੇ ਦਿਨ ਰਾਤ ਮਿਹਨਤਾਂ ਕਰਨ ਵਾਲੇ ਰੋੜਪਤੀ ਹੋ ਸਕਦੇ ਨੇ। ਭਗਤ ਸਿੰਘ ਹੋਰੀ ਸਮਾਜਵਾਦ ਚਾਹੁੰਦੇ ਸੀ ਤੇ ਉਹ ਕਹਿੰਦੇ ਸੀ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਨੀ ਹੈ, ਤਕੜੇ ਮਨੁੱਖ ਹੱਥੋਂ ਮਾੜੇ ਮਨੁੱਖ ਦੀ ਲੁੱਟ, ਜਿਹੜੀ ਸਾਡੇ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਹੋਰਾਂ ਨੇ ਵੀ ਇਸੇ ਗੱਲ ਤੇ ਜ਼ੋਰ ਦਿੱਤਾ ਸੀ ਕਿ ਮਲਕ ਭਾਗੋ ਨੇ ਜਿਹੜੇ ਉਹ ਲੁੱਟ ਰਹੇ ਨੇ ਤੇ ਕਿਰਤੀ ਲਾਲੋ ਨੇ ਜਿਹੜੇ ਉਹ ਲੁੱਟੇ ਜਾ ਰਹੇ ਨੇ। ਬਾਬੇ ਨਾਨਕ ਹੋਰਾਂ ਨੇ ਰੋਟੀ ਦੱਬ ਕੇ ਮਲਕ ਭਾਗੋ ਤੇ ਭਾਈ ਲਾਲੋ ਦੀ, ਉਹ ਤੁਸੀਂ ਕਥਾ ਸੁਣੀ ਹੋਣੀ ਹੈ ਕਿ ਉਹਨਾਂ ਨੇ ਸਮਝਾਇਆ ਸੀ ਕਿ ਇੱਕ ਰੋਟੀ ਦੇ ਵਿੱਚ, ਇਹ ਅਮੀਰ ਮਲਕ ਭਾਗੋ ਦੀ ਰੋਟੀ ਦੇ ਵਿੱਚ ਲਹੂ ਹੈ ਕਿਰਤੀਆਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ, ਤੇ ਇਹ ਜਿਹੜਾ ਗਰੀਬ ਭਾਈ ਲਾਲੋ, ਇਹਦੀ ਰੁੱਖੀ ਮਿੱਸੀ ਰੋਟੀ ਦੇ ਵਿੱਚ ਵੀ ਮਿਠਾਸ ਹੈ, ਅੰਮ੍ਰਿਤ ਹੈ, ਕਿਉਂਕਿ ਇਹ ਮਿਹਨਤ ਦੀ ਹੈ। ਤੇ ਅੱਜ ਵੀ ਉਹੀ ਦੋ ਧੜੇ ਮਲਕ ਭਾਗੋ ਤੇ ਭਾਈ ਲਾਲੋ ਮੌਜੂਦ ਨੇ। ਰਾਜ ਵੀ ਮਲਕ ਭਾਗੋ ਕਰ ਰਹੇ ਨੇ, ਦੌਲਤਾਂ ਵੀ ਉਹਨਾਂ ਦੇ ਕੋਲ ਨੇ। ਅੰਕੜੇ ਆਏ ਆ ਇੱਕ ਦਿਨ ਪਹਿਲਾਂ ਕਿ ਭਾਰਤ ਦੀ ਸੱਤਰ ਫੀਸਦੀ ਧਨ, ਜਾਇਦਾਦ ਤੇ ਪੈਸਾ ਸਿਰਫ ਦਸ ਪਰਸੈਂਟ ਜਿਹੜੇ ਵੱਡੇ ਅਮੀਰ ਨੇ ਉਹਨਾਂ ਕੋਲੇ ਆ, ਤੇ ਬਾਕੀ ਦੇਸ਼ ਦੀ ਜਿਹੜੀ ਨੱਬੇ ਫੀਸਦੀ ਜਨਤਾ ਹੈ ਉਹ ਮਤਲਬ ਤੀਹ ਫੀਸਦੀ ਬਚੇ ਹੋਏ ਨਾਲ ਗੁਜ਼ਾਰਾ ਕਰ ਰਹੀ ਹੈ। ਹੁਣ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਤੇ ਰਾਜਗੁਰੂ ਹੋਰਾਂ ਦੇ ਇਸ ਸ਼ਹੀਦੀ ਦਿਹਾੜੇ ਤੇ ਕੱਲੇ ਉਹਨਾਂ ਤੇ ਫੁੱਲ ਬਰਸਾ ਕੇ, ਉਹਨਾਂ ਨੂੰ ਸਲੂਟ ਕਰਕੇ, ਜਿਵੇਂ ਸਰਕਾਰਾਂ ਵੀ ਕਰਦੀਆਂ ਨੇ, ਹੋਰ ਵੀ ਬਹੁਤ ਲੋਕ ਕਰਦੇ ਨੇ, ਇੰਨੇ ਨਾਲ ਕੰਮ ਨਹੀਂ ਸਰਨਾ। ਉਹਨਾਂ ਦੀ ਸੋਚ ਨੂੰ ਪੜ੍ਹਨਾ ਪੈਣਾ। ਮੈਂ ਕਹੂੰਗਾ ਸ਼ਹੀਦ ਭਗਤ ਸਿੰਘ ਹੋਰਾਂ ਦੀਆਂ ਆਪਣੇ ਹੱਥਾਂ ਨਾਲ ਲਿਖੀਆਂ ਲਿਖਤਾਂ ਪੜ੍ਹ ਕੇ ਦੇਖੋ।